ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਪੂਜਨੀਕ ਸਤਿਕਾਰਯੋਗ ਭਗਤ bhagat namdev ji ਨੂੰ ਮੁਹੰਮਦ ਬਿਨ ਤੁਗਲਕ ਬਾਦਸ਼ਾਹ ਪੁੱਛਦਾ ਹੈ, ਹੇ ਨਾਮੇ ਸੁਣ, ਮੈਂ ਤੇਰੇ ਰਾਮ ਦੇ ਕੰਮ ਵੇਖਣੇ ਚਾਹੁੰਦਾ ਹਾਂ। ਬਾਦਸ਼ਾਹ ਨੇ ਨਾਮਦੇਵ ਨੂੰ ਬੰਨ੍ਹ ਲਿਆ ਤੇ ਆਖਣ ਲੱਗਾ, ਮੈਂ ਤੇਰਾ ਰਾਮ, ਮੈਂ ਤੇਰਾ ਬੀਠਲ ਵੇਖਣਾ ਚਾਹੁੰਦਾ ਹਾਂ। ਮੇਰੀ ਇਹ ਮਰੀ ਹੋਈ ਗਾਂ ਜਿਉਂਦੀ ਕਰ ਦੇ, ਨਹੀਂ ਤਾਂ ਤੈਨੂੰ ਵੀ ਇੱਥੇ ਹੁਣੇ ਹੀ ਮਾਰ ਦਿਆਂਗਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। bhagat namdev ji ਦੇ ਮੁਖਾਰ ਬਿੰਦ ਤੋਂ ਭੈਰੋ ਰਾਗ ਦੇ ਵਿੱਚ ਉਚਾਰਿਆ ਹੋਇਆ ਪਾਵਨ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1165 ਅੰਗ ਤੇ ਸੁਸ਼ੋਭਿਤ ਹੈ। ਭੈਰੋ ਨਾਮਦੇਉ ਜੀਓ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਲਤਾਨ ਪੂਛੈ ਸੁਨ ਬੇ ਨਾਮਾ, ਦੇਖੋ RAM ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਂਧਲਾ, ਦੇਖੋ ਤੇਰਾ ਹਰ ਬੀਠਲਾ। ਰਹਾਉ। ਬਿਸਮਿਲ ਗਊ ਦੇਹੁ ਜਿਵਾਏ, ਨਾਤਰ ਗਰਦਨ ਮਾਰੋ ਠਾਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। bhagat namdev ji ਕਹਿੰਦੇ, ਬਾਦਸ਼ਾਹ ਐਂ ਕਿਵੇਂ ਹੋ ਸਕਦਾ ਹੈ? ਕਦੇ ਕੋਈ ਮਰਿਆ ਹੋਇਆ ਮੁੜ ਜਿਉਂਦਾ ਨਹੀਂ ਹੋ ਸਕਦਾ। ਤੇ ਇੱਕ ਗੱਲ ਹੋਰ, ਮੇਰਾ ਕੀਤਾ ਵੀ ਕੁਝ ਨਹੀਂ ਹੁੰਦਾ, ਉਹੀ ਕੁਝ ਹੁੰਦਾ ਹੈ ਜੋ ਪਰਮਾਤਮਾ ਕਰਦਾ ਹੈ। ਬਾਦਸ਼ਾਹ ਐਸੀ ਕਿਉਂ ਹੋਏ? ਬਿਸਮਲ ਕੀਆ ਨਾ ਜੀਵੈ ਕੋਏ, ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਤਸੰਗੀ ਜਨੋ, ਬਾਦਸ਼ਾਹ ਨਾਮਦੇਵ ਦੀ ਗੱਲ ਸੁਣ ਕੇ ਹੰਕਾਰ ਚ ਆ ਗਿਆ। ਉਸ ਨੇ ਨਾਮਦੇਵ ਨੂੰ ਮਾਰਨ ਲਈ ਇੱਕ ਵੱਡਾ ਹਾਥੀ ਪ੍ਰੇਰ ਕੇ ਸਿਖਾ ਕੇ ਛੱਡ ਦਿੱਤਾ। ਨਾਮਦੇਵ ਦੀ ਮਾਂ ਰੋਣ ਲੱਗ ਪਈ ਤੇ ਆਖਣ ਲੱਗੀ, ਪੁੱਤ ਤੂੰ ਰਾਮ ਛੱਡ ਕੇ ਖੁਦਾ ਨੂੰ ਕਿਉਂ ਨਹੀਂ ਆਖਣ ਲੱਗ ਪੈਂਦਾ? ਬਾਦਸ਼ਾਹ ਚੜ੍ਹਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਏ, ਛੋੜ ਰਾਮ ਕੀ ਨਾ ਭਜੈ ਖੁਦਾਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
Bhagat namdev ji ਕਹਿੰਦੇ, ਨਾ ਮੈਂ ਤੇਰਾ ਪੁੱਤ ਹਾਂ, ਨਾ ਤੂੰ ਮੇਰੀ ਮਾਂ ਹੈ। ਜੇ ਮੇਰਾ ਸਰੀਰ ਵੀ ਨਾਸ ਹੋ ਜੇ ਤਾਂ ਵੀ ਨਾਮਾ ਹਰੀ ਦੇ ਗੁਣ ਗਾਉਂਦਾ ਰਹੇਗਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਹਾਥੀ ਆਪਣੀ ਸੁੰਡ ਦੀ ਚੋਟ ਕਰਦਾ ਹੈ, ਆਪਣੀ ਸੁੰਡ ਦੇ ਨਾਲ ਹਾਥੀ ਮਾਰਦਾ ਹੈ, ਪਰ ਨਾਮਦੇਵ ਬਚ ਜਾਂਦਾ ਹੈ, ਕਿਉਂਕਿ ਨਾਮਦੇਵ ਨੂੰ ਪਰਮਾਤਮਾ ਦਾ ਆਸਰਾ ਹੈ। ਬਾਦਸ਼ਾਹ ਸੋਚਦਾ ਹੈ ਕਿ ਮੈਨੂੰ ਮੇਰੇ ਮਜ਼ਹਬ ਦੇ ਆਗੂ ਕਾਜੀ ਮੁੱਲਾ ਸਲਾਮ ਕਰਦੇ ਹਨ, ਝੁਕਦੇ ਹਨ, ਪਰ ਇਸ ਹਿੰਦੂ ਨੇ ਮੇਰਾ ਮਾਣ ਤੋੜ ਦਿੱਤਾ ਹੈ। ਇਨ ਹਿੰਦੂ ਮੇਰਾ ਮਲਿਆ ਮਾਨ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੇ ਤੋ ਹਰ ਗੁਣ ਗਾਏ। ਕਰੇ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੇ ਹਰ ਕੀ ਓਟ। ਕਾਜੀ ਮੁੱਲਾ ਕਰੇ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਤਸੰਗੀ ਜਨੋ, ਉਸ ਸਮੇਂ ਦੇ ਹਿੰਦੂ ਲੋਕ ਰਲ ਕੇ ਆਏ ਤੇ ਆਖਣ ਲੱਗੇ, ਹੇ ਬਾਦਸ਼ਾਹ, ਸਾਡੀ ਅਰਜ਼ ਸੁਣੋ, ਨਾਮਦੇਵ ਦੇ ਨਾਲ ਸਾਵਾਂ ਸੋਨਾ ਤੋਲ ਕੇ ਲੈ ਲਓ, ਨਾਮਦੇਵ ਦੇ ਬਰਾਬਰ ਸੋਨਾ ਤੋਲ ਕੇ ਲੈ ਲਓ, ਪਰ ਇਸ ਨੂੰ ਛੱਡ ਦਿਓ। ਬਾਦਸ਼ਾਹ ਕਹਿੰਦਾ, ਜੇ ਮੈਂ ਵੱਢੀ ਲਵਾਂ ਤਾਂ ਦੋਜ਼ਖ 'ਚ ਪੈਂਦਾ ਹਾਂ, ਕਿਉਂਕਿ ਇਸ ਤਰ੍ਹਾਂ ਤਾਂ ਮੈਂ ਮਜ਼ਹਬ ਛੱਡ ਕੇ ਦੌਲਤ ਇਕੱਠੀ ਕਰਦਾ ਹਾਂ। ਸਤਸੰਗੀ ਜਨੋ, ਨਾਮਦੇਵ ਦੇ ਪੈਰਾਂ ਵਿੱਚ ਬੇੜੀਆਂ ਹਨ, ਪਰ ਫਿਰ ਵੀ ਉਹ ਹੱਥਾਂ ਨਾਲ ਤਾਲ ਦੇ ਦੇ ਕੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਭਗਤ ਜੀ ਕਹਿੰਦੇ, ਜੇ ਗੰਗਾ ਤੇ ਜਮਨਾ ਉਲਟੀਆਂ ਵੀ ਵਗਣ ਲੱਗ ਜਾਣ ਤਾਂ ਵੀ ਨਾਮਾ ਹਰੀ ਦੇ ਗੁਣ ਗਾਉਂਦਾ ਰਹੇਗਾ ਤੇ ਦਬਾਅ ਵਿੱਚ ਆ ਕੇ ਖੁਦਾ ਖੁਦਾ ਨਹੀਂ ਆਖੇਗਾ। ਬਾਦਸ਼ਾਹ ਬੇਨਤੀ ਸੁਣਿਓ, ਨਾਮੇ ਸਰ ਭਰ ਸੋਨਾ ਲੇਹੋ, ਮਾਲ ਲਿਓ ਤੋ ਦੋਜ਼ਖ ਪਰੋ, ਦੀਨ ਛੋੜ ਦੁਨੀਆ ਕੋ ਭਰੋ। ਪਾਵੋਂ ਬੇੜੀ ਹਾਥੋਂ ਤਾਲ, ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਬਹੈ, ਤੋ ਨਾਮਾ ਹਰ ਕਰਤਾ ਰਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਸੰਗੀ ਜਨੋ, ਬਾਦਸ਼ਾਹ ਨੇ ਗਾਂ ਜਿਉਂਦੀ ਕਰਨ ਲਈ ਇੱਕ ਪਹਿਰ ਦੀ ਮੋਹਲਤ ਦਿੱਤੀ ਸੀ। ਜਦੋਂ ਘੜਿਆਲ ਤੇ 7 ਘੜੀਆਂ ਬੀਤੀਆਂ ਸੁਣੀਆਂ ਤਾਂ ਨਾਮਦੇਵ ਨੇ ਸੋਚਿਆ ਕਿ ਅਜੇ ਤੱਕ ਵੀ ਤਰਲੋਕੀ ਦਾ ਮਾਲਕ ਪਰਮਾਤਮਾ ਆਇਆ ਹੀ ਨਹੀਂ।
ਬਸ ਉਸੇ ਵੇਲੇ, ਉਸੇ ਵੇਲੇ ਖੰਭਾਂ ਦੇ ਫੜਕਣ ਦਾ ਖੜਾਕ ਆਇਆ ਤੇ ਵਿਸ਼ਨੂੰ ਭਗਵਾਨ ਗਰੁੜ ਤੇ ਚੜ੍ਹ ਕੇ ਆ ਗਏ। ਭਗਵਾਨ ਨੇ ਆਪਣੇ ਭਗਤ ਦੀ ਰੱਖਿਆ ਕੀਤੀ। ਭਗਵਾਨ ਕਹਿੰਦਾ, ਹੇ ਨਾਮਦੇਵ, ਜੇ ਤੂੰ ਆਖੇ ਤਾਂ ਮੈਂ ਧਰਤੀ ਟੇਢੀ ਕਰ ਦਿਆਂ, ਜੇ ਤੂੰ ਆਖੇ ਤਾਂ ਮੈਂ ਧਰਤੀ ਉਲਟਾ ਦਿਆਂ, ਪੁੱਠੀ ਕਰ ਦਿਆਂ, ਜੇ ਤੂੰ ਆਖੇ ਤਾਂ ਮੈਂ ਮਰੀ ਹੋਈ ਗਾਂ ਜਿਉਂਦੀ ਕਰ ਦਿਆਂ। ਤੇ ਸਾਰੇ ਇੱਥੇ ਤਸੱਲੀ ਨਾਲ ਵੇਖ ਲੈਣ। ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨਾ ਆਇਓ ਤ੍ਰਿਭੁਵਨ ਧਣੀ। ਪਖੰਤਣ ਬਾਜ ਬਜਾਇਲਾ, ਗਰੁੜ ਚੜ੍ਹੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜ੍ਹੇ ਆਏ ਗੋਪਾਲ। ਕਹੇ ਤਾਂ ਧਰਨ ਇਕੋਡੀ ਕਰੋ, ਕਹੇ ਤਾਂ ਲੇਕਰ ਊਪਰ ਧਰੋ। ਕਹੇ ਤਾਂ ਮੂਈ ਗਊ ਦਿਓ ਜਿਆਏ, ਸਭ ਕੋਈ ਦੇਖੇ ਪਤਿਆਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਸੰਗੀ ਜਨੋ, ਨਾਮਦੇਵ ਨੇ ਉਹਨਾਂ ਲੋਕਾਂ ਨੂੰ ਬੇਨਤੀ ਕੀਤੀ ਕਿ ਗਾਂ ਨੂੰ ਨਿਆਣਾ ਪਾ ਦਿਓ। ਗਾਂ ਨੂੰ ਚੋਣ ਵਾਸਤੇ ਨਿਆਣਾ ਪਾ ਦਿੱਤਾ ਤਾਂ ਉਹਨਾਂ ਵੱਛਾ ਛੱਡ ਕੇ ਗਾਂ ਚੋ ਲਈ। ਦੁੱਧ ਚੋ ਕੇ ਜਦੋਂ ਉਹਨਾਂ ਮਟਕੀ ਭਰ ਲਈ ਤਾਂ ਉਹ ਬਾਦਸ਼ਾਹ ਦੇ ਅੱਗੇ ਰੱਖ ਦਿੱਤੀ। ਬਾਦਸ਼ਾਹ ਮਹਿਲਾਂ ਵਿੱਚ ਚਲਾ ਗਿਆ ਤਾਂ ਉੱਥੇ ਉਸ ਉੱਤੇ ਔਖੀ ਘੜੀ ਆ ਗਈ। ਕਈ ਜਗ੍ਹਾ ਤੇ ਇਹ ਵੀ ਲਿਖਿਆ ਹੈ ਕਿ ਬਾਦਸ਼ਾਹ ਨੂੰ ਸੂਲ ਹੋਣ ਲੱਗ ਪਿਆ। ਉਹ ਸਹਿਮ ਗਿਆ। ਆਪਣੇ ਕਾਜ਼ੀਆਂ ਤੇ ਮੌਲਵੀਆਂ ਦੇ ਰਾਹੀਂ ਉਸ ਨੇ ਬੇਨਤੀ ਕੀਤੀ ਕਿ ਹੇ ਨਾਮਦੇਵ, ਹੇ ਹਿੰਦੂ, ਮੈਨੂੰ ਤੂੰ ਹੁਕਮ ਕਰ, ਜੋ ਤੂੰ ਕਹੇਗਾ ਮੈਂ ਕਰਾਂਗਾ, ਪਰ ਮੈਨੂੰ ਬਖਸ਼ ਦੇ, ਮੈਂ ਤੇਰੀ ਗਊ ਹਾਂ। ਨਾਮਾ ਪ੍ਰਣਵੇ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੂਧੈ ਦੁਹੇ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮੈਂ ਜਾਏ, ਔਘਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਨਾਮਦੇਵ ਜੀ ਕਹਿੰਦੇ ਕਿ ਹੇ ਬਾਦਸ਼ਾਹ, ਸੁਣ, ਨਾਮਾ ਕਹੈ ਸੁਨੋ ਬਾਦਸ਼ਾਹ, ਇਕ ਪਤੀਆ ਮੁਝੇ ਦਿਖਾਏ, ਇਸ ਪਤੀਆ ਕਾ ਇਹ ਪਰਵਾਨ, ਸਾਚ ਸੀਲ ਚਾਲੋ ਸੁਲਤਾਨ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪਹਿ ਜਾਏ। ਜੋ ਅਬ ਕੀ ਬਾਰ ਨ ਜੀਵੇ ਗਾਏ, ਤਾਂ ਨਾਮਦੇਵ ਕਾ ਪਤੀਆ ਜਾਏ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾਂ ਲੈ ਉਧਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। Bhagat namdev ji ਕਹਿੰਦੇ, ਬਾਦਸ਼ਾਹ ਮੈਨੂੰ ਇੱਕ ਤਸੱਲੀ ਦਿਵਾ, ਇੱਕ ਤਸੱਲੀ ਦਵਾ ਮੈਨੂੰ, ਮੇਰੇ ਨਾਲ ਇਕਰਾਰ ਕਰ। ਇਸ ਇਕਰਾਰ ਦਾ ਮਾਪ ਇਹ ਹੋਵੇਗਾ ਕਿ ਤੂੰ ਅੱਗੇ ਵਾਸਤੇ ਸੱਚ ਤੇ ਤੁਰੇ, ਚੰਗੇ ਸੁਭਾਅ ਵਿੱਚ ਰਹੇ। ਇਹ ਕੌਤਕ ਸੁਣ ਕੇ, ਵੇਖ ਕੇ ਘਰ ਘਰ ਵਿੱਚ ਨਾਮਦੇਵ ਦੀਆਂ ਗੱਲਾਂ ਹੋਣ ਲੱਗ ਪਈਆਂ। ਨਗਰ ਦੇ ਸਾਰੇ ਹਿੰਦੂ ਰਲ ਕੇ ਨਾਮਦੇਵ ਦੇ ਪਾਸ ਗਏ ਤੇ ਆਖਣ ਲੱਗੇ ਕਿ ਜੇ ਐਤਕੀ ਗਾਂ ਜਿਉਂਦੀ ਨਾ ਹੁੰਦੀ ਤਾਂ ਨਾਮਦੇਵ ਦਾ ਇਤਬਾਰ ਚਲਿਆ ਜਾਣਾ ਸੀ। ਨਾਮਦੇਵ ਦੀ ਸੋਭਾ ਸੰਸਾਰ ਵਿੱਚ ਹਮੇਸ਼ਾ ਲਈ ਬਣੀ ਰਹੀ। ਇਹ ਸੋਭਾ ਸੁਣ ਕੇ ਨਿੰਦਕਾਂ ਨੂੰ ਬੜੇ ਕਲੇਸ਼ ਤੇ ਬੜਾ ਦੁੱਖ ਹੋਇਆ, ਕਿਉਂਕਿ ਉਹ ਇਹ ਨਹੀਂ ਜਾਣਦੇ ਸਨ ਕਿ ਨਾਮਦੇਵ ਅਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤ ਸੰਗੀ ਜਨੋ, ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ, ਆਪਣੇ ਭਗਤਾਂ ਨੂੰ ਆਪਣੇ ਚਰਨੀ ਲਾ ਕੇ ਪਾਰ ਕਰ ਦਿੱਤਾ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਣਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛੁਡਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।